ਤੋਰੇ ਤਾਂ ਅੰਦਰ ਬਾਬਾ ਵੀਰ ਸਿੰਘ ਦੇ ਕੋਲ ਮੀਟਿੰਗ ਕੀਤੀ ਗਈ ਆ ਮਤਮਾਲ ਵਾਲੇ ਜੀ ਜਣਾ ਬਾਬਾ ਵੀਰ ਸਿੰਘ ਦਾ ਸਥਾਨ ਆ ਜੀ ਇੱਥੇ ਅੱਜ ਦੀ ਇਕੱਤਰਤਾ ਜਿਹੜੀ ਆ ਉਹ ਕੋਈ ਬਲਾਈ ਇਕੱਤਰਤਾ ਨਹੀਂ ਗਈ ਆ ਆਪ ਹਮਾਰੇ ਜਿੰਨੇ ਭੈਣ ਸਰਾ ਆ ਤੇ ਸੈਂਕੜਿਆਂ ਦੀ ਗਿਣਤੀ ਚ ਆਏ ਆ ਭਾਈ ਅਮਰਪਾਲ ਸਿੰਘ ਖਾਲਸਾ ਹਲਕਾ ਕੋਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਨੇ ਐਮ ਪੀ ਵੀ ਤੇ ਹਰ ਮਨੁੱਖ ਜਿੰਨੇ ਤੇ ਨੌਜਵਾਨ ਪਹੁੰਚੋ ਸਾਰੇ ਆਪਦੇ ਅੰਦਰ ਦੀ ਆਵਾਜ਼ ਨੂੰ ਸੁਣ ਕੇ ਪਹੁੰਚਿਆ ਤੇ ਸਾਰਿਆਂ ਨੇ ਫੈਸਲਾ ਕੀਤਾ ਵੀ ਇਸ ਵਾਰ ਘੜਿਆਂ ਤੋਂ ਉੱਤੇ ਉੱਠ ਕੇ ਕਿਰਚਿਆਂ ਤੋਂ ਉੱਤੇ ਉੱਠ ਕੇ ਜਥੇਬੰਦੀਆਂ ਤੋਂ ਉੱਤੇ ਉੱਠ ਕੇ ਆਪਦੀ ਆਤਮਾ ਦੀ ਆਵਾਜ਼ ਨੂੰ ਸਰਕਾਰ ਕਰਕੇ ਇਸ ਵਾਰ ਭਾਈ ਅਮਰਪਾਲ ਸਿੰਘ ਖਾਲਸਾ ਦੀ ਸਪੋਰਟ ਸਾਡਾ ਸਾਰਾ ਪਿੰਡ ਡਟ ਕੇ ਕਰੇਗਾ ਜਿਹੜੇ ਦੂਜੇ ਸਿਆਸੀ ਧਿਰਾਂ ਦੇ ਨਾਲ ਦਾ ਤੁਹਾਡੇ ਕੋਈ ਦੂਰ ਨਹੀਂ ਫਿਰ ਉਹਨਾਂ ਦੇ ਵੱ ਤੋਂ ਵੀ ਇਸ ਵਾਰ ਭਾਈ ਅਮਰਪਾਲ ਸਿੰਘ ਨੂੰ ਸਪੋਰਟ ਕੀਤਾ ਜਾ ਰਿਹਾ ਵੇਖੋ ਜੀ ਇੱਥੇ ਜਿੰਨੇ ਲੋਕ ਆਏ ਆ ਉਹ ਵੱਖ-ਵੱਖ ਧੜਿਆਂ ਨਾਲ ਤੇ ਜੁੜੇ ਆ ਪਰ ਆਪਣੇ ਆ ਧੜਿਆਂ ਨੂੰ ਸਿਆਸੀ ਧਿਰਾਂ ਤੋਂ ਉੱਤੇ ਉੱਠ ਕੇ ਇੱਥੇ ਲੁਕਾਏ ਤੇ ਮੈਂ ਤੇ ਇਹ ਵੀ ਗੱਲ ਕਹੂੰਗਾ ਕਿ ਜਿਹੜੀਆਂ ਸਿਆਸੀ ਧਿਰਾਂ ਆ ਵੀ ਉਹ ਆਪ ਮਹਾਰਿਆਂਵੇਂ ਮੂੰਹ ਚੁੱਕ ਕੇ ਪਿੰਡਾਂ ਨੂੰ ਨਾ ਆਉਣ ਤੇ ਕਿਰਪਾ ਕਰਕੇ ਆਪ ਦਾ ਪ੍ਰਚਾਰ ਕਰਨ ਆਪਦੇ ਤਰੀਕੇ ਦੇ ਨਾਲ ਤੇ ਕਿਸੇ ਦੇ ਉੱਤੇ ਦਲਦਿੱਟੀਆਂ ਵੀ ਨਾ ਕਰਨ ਖਾਸ ਕਰਕੇ ਬਿਰਸ਼ਾ ਸਿੰਘ ਮੋਢੋਆ ਉਹਨੂੰ ਮੈਂ ਜਰੂਰ ਗ੍ਰੇਟਿਫਾਈ ਕਰੂੰਗਾ ਵੀ ਭਾਉਜੀ ਤੁਸੀਂ ਸਿਆਣੇ ਜੀ ਤੇ ਤੁਹਾਡਾ ਸਤਿਕਾਰ ਸਾਰੇ ਲੋਕ ਹੀ ਕਰਦੇ ਆ ਕਿਉਂਕਿ ਤੁਸੀਂ ਸਾਡੇ ਇਲਾਕੇ ਦੇ ਜੇ ਪਰ ਆਪ ਦਾ ਤੁਸੀਂ ਇਲੈਕਸ਼ਨ ਲੜਨੀ ਆ ਲੜੋ ਤੁਹਾਡੇ ਤੇ ਕੋਈ ਪਾਬੰਦੀ ਨਹੀਂ ਹੈਗੀ ਆਪ ਦਾ ਪ੍ਰਚਾਰ ਕਰੋ ਤੁਹਾਡੇ ਤੇ ਕੋਈ ਪਾਬੰਦੀ ਨਹੀਂ ਨਹੀਂ ਪਰ ਇੱਕ ਦਾਇਰੇ ਵਿੱਚ ਰਹਿ ਕੇ ਸ਼ਬਦ ਤੁਹਾਡੇ ਜਰੂਰ ਸਾਰਥਕ ਹੋਣੇ ਚਾਹੀਦੇ ਆ ਤੁਹਾਡੇ ਸ਼ਬਦਾਂ ਦੇ ਨਾਲ ਲੋਕਾਂ ਦਾ ਦਿਲ ਜੁੜਿਆ ਹੈ ਬਲਡੋਆ ਸਾਹਿਬ ਨੂੰ ਜਿਹੜਾ ਸੁਭਰਾ ਸੁਭਰਾ ਪਿੰਡ ਵਾਸੀਆਂ ਨੇ ਐਲਾਨ ਕੀਤਾ ਸਮਰਥਨ ਦਾ ਕਿਹੜੀਆਂ ਗੜੀਆਂ ਚੀਜ਼ਾਂ ਦੇ ਮੱਦੇ ਨਜ਼ਰ ਤੁਹਾਡੇ ਵੱਲੋਂ ਸਮਰਥਨ ਕੀਤਾ ਜਾ ਰਿਹਾ ਲਾਕੀਵਾਲ ਦੇਖੋ ਜੀ ਇੱਥੇ ਇਹ ਇੱਕ ਇੱਕ ਵਕਤੀ ਹਕੀਕਤ ਹੈ ਇਹ ਕਹਿ ਲਓ ਕਿ ਇਹ ਸਮੇਂ ਦੀ ਆਵਾਜ਼ ਹੈ ਮੱਧ ਇਹਨਾਂ ਜਿੰਨ ਸਿਰਫ ਦੇ ਸਿਰਫ ਸਾਡੇ ਲੋਕਾਂ ਨੇ ਕੀ ਚੀਜ਼ ਨੂੰ ਰੱਖਿਆ ਵੀ ਇੱਥੇ ਕੁਝ ਸੋ ਜਾ ਨਹੀਂ ਹੋਇਆ ਉਹਦੇ ਬਾਰੇ ਕਹਿਣ ਦੀ ਲੋੜ ਨਹੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਭਾਈ ਅਮਰਪਾਲ ਸਿੰਘ ਖਾਲਸਾ ਦੀ ਸਪੋਰਟ ਸਿਰਫ ਇਸ ਗੱਲ ਨੂੰ ਲੋਕਰਾਹੀ ਲੋਕ ਕਰ ਰਹੇ ਆ ਉਹਨੇ ਨਸ਼ੇ ਨੂੰ ਖਤਮ ਕਰਨ ਲਈ ਵਰਕ ਕਰਕੇ ਉਠਾਇਆ ਉਹਨੇ ਕੰਮ ਕਰਕੇ ਪਾਇਆ ਔਰ ਲੋਕਾਂ ਦਾ ਯਕੀਨ ਹੈ ਕਿ ਜਦੋਂ ਬਾਹਰ ਆਊਗਾ ਇਹ ਨੂੰ ਹੀ ਚੰਗੇ ਕੰਮ ਕਰੂਗਾ ਅਜੇ ਨੋਮੀਨੇਸ਼ਨ ਦਾਖਲ ਹੋ ਰਹੇ ਆ ਲੱਗਦਾ ਨਹੀਂ ਕਿ ਜਿਸ ਤਰੀਕੇ ਦੇ ਨਾਲ ਜਦੋਂ ਸਿਆਸੀ ਧਿਰਾਂ ਦੀ ਗੱਲ ਕੀਤੀ ਜਾਂਦੀ ਤੇ ਅੰਦਰੂਨੀ ਖਾਤਰ ਅਲਾਈਂਸ ਨਜ਼ਰ ਆਉਂਦਾ ਆ ਵੱਡੀ ਚਰਚਾਤੀ ਬਣ ਸਕਦਾ ਹੈ ਚੋਣ ਕਮਿਸ਼ਨ ਵਿੱਚ ਐਕਟ ਦੇਖੋ ਜੀ ਭਾਈ ਅਮਰਤਪਾਲ ਸਿੰਘ ਖਾਨਸਾ ਉਹਦਾ ਲਕਸ਼ਣ ਲੜਨਾ ਤੈ ਆ ਸਵਾਲ ਜਿਹੜਾ ਸਾਰਿਆਂ ਦਾ ਮਨਾਂ ਚ ਪੈਦਾ ਹੁੰਦਾ ਵੀ ਕਿਤੇ ਉਹਦੇ ਕਾਗਜ਼ ਨਾ ਕੋਈ ਰੱਦ ਕਰਾ ਦੇ ਜਾਂ ਕੋਈ ਇਦਾਂ ਦੀ ਮੁਸ਼ਕਲ ਨਾ ਹੋਵੇ ਤੇ ਅਮਰਤਪਾਲ ਸਿੰਘ ਦਾ ਬਾਪੂ ਖੋਤਾ ਮਗਰ ਬਾਪੂ ਨੂੰ ਵੋਟਾਂ ਪਾ ਦੇਣਗੇ ਜਿਤਾਉਣਾ ਹੀ ਉਹ ਪਰਿਵਾਰ ਨੂੰ ਇਹ ਤੈ ਕਰ ਲਿਆ ਲੋਕਾਂ ਨੇ ਕਿਸ ਤਰ੍ਹਾਂ ਦਾ ਸਹਿਯੋਗ ਤੇ ਪਿੰਡਾਂ ਦੇ ਵਿੱਚ ਬਹੁਤ ਚੰਗਾ ਸਹਿਯੋਗ ਆ ਸਾਡੇ ਪਿੰਡ ਚ ਅਸੀਂ ਕਿਸੇ ਨੂੰ ਨਹੀਂ ਕਿਹਾ ਗਿਆ ਨੌਜਵਾਨ ਮੁੰਡੇ ਇਕੱਠੇ ਹੋਏ ਪ੍ਰੋਗਰਾਮ ਰੱਖਿਆ ਸੈਂਕੜਿਆਂ ਦੀ ਗਿਣਤੀ 'ਚ ਭੈਣ ਭਰਾ ਇੱਥੇ ਤੁਹਾਡੇ ਸਾਹਮਣੇ ਆ ਲੋਕ ਸਪੋਰਟ ਕਰਦੇ ਆ ਔਰ ਦਿਲੋਂ ਕਰਦੇ ਆ ਤੇ ਕੀ ਅਪੀਲ ਕਰੋਗੇ ਨੌਜਵਾਨ ਪੀੜੀ ਅਪੀਲ ਇਹੋ ਹੀ ਕਰਾਂਗਾ ਵੀ ਫਿਰਕਿਆਂ ਤੋਂ ਉੱਤੇ ਉਠੋ ਆਪਦੀ ਆਤਮਾ ਦੀ ਆਵਾਜ਼ ਨੂੰ ਸੁਣੋ ਐਸ ਵਾਰ ਜੇ ਤੁਸੀਂ ਮੌਕਾ ਗਵਾ ਲਿਆ ਤੇ ਜਿਹੜਾ ਪਰਚਾ ਭਾਈ ਅਮਰਪਾਲ ਸਿੰਘ ਤੇ ਉਹ ਕੱਲ ਨੂੰ ਤੁਹਾਡੇ ਮੁੰਡਿਆਂ ਤੇ ਵੀ ਹੋ ਸਕਦਾ ਕਿਉਂਕਿ ਕੋਈ ਨਾ ਕੋਈ ਤਾਂ ਫੇਰ ਉੱਠਣਾ ਪੰਜਾਬ ਦੀ ਗੱਲ ਕਰਨ ਵਾਲਾ ਜਦੋਂ ਵੀ ਪੰਜਾਬ ਦੀ ਗੱਲ ਕਰਨ ਵਾਲਾ ਕੋਈ ਉੱਠਿਆ ਜੇ ਇਹ ਬਹਿਦਰ ਹੈਗੇ ਨਾ ਛੋਟ ਸਕੇ ਨੀ ਅਮਰਪਾਲ ਕੇ ਨੌਜਵਾਨ ਤੇ ਬੰਦੀ ਤੇ ਬੱਚਿਆਂ ਦੇ ਕੰਮ ਵੀ ਪੈ ਸਕਦੀ ਹੈ ਤੇ ਅਸੀਂ ਇਹਨਾਂ ਵਾਲੇ ਸਰਕਾਰ ਹਕੂਮਤ ਡਰੇ ਵੀ ਪਿਆ ਲੋਕ ਕੱਟੇ ਜਦੋਂ ਬੁਰਾ ਵਕਤ ਆਉਂਦਾ ਤੇ ਅਸੀਂ ਕਰਤਾ ਅਮਰਪਾਲ ਸਿੰਘ ਦੇ ਮਤਲਬ ਇੱਥੇ ਆਸੀ ਨੇ ਬਿਲਕੁਲ ਹੋਰਾਂ ਚ ਉਹਨਾਂ ਨੂੰ ਸਿੱਧਣਗੇ ਤੁਹਾਡਾ ਹਲਕ ਜਾਨ ਮਾਨ ਹੈ ਲੋਕਤਕਾਰ ਕਰੀਗੀ ਭਲਾ ਇੱਥੇ ਇਹਨਾਂ ਨੂੰ ਦਸੀਏ ਵੀ ਅਸੀਂ ਤੁਹਾਡੀ ਸਪੋਰਟ ਦੇ ਥੇ ਜਿਹੜੇ ਬਾਕੀ ਜੇਲਾਂ ਦੇ ਵਿੱਚ ਬੰਦ ਹੋ ਉਹਨਾਂ ਪਰ ਇੱਕ ਇਸ ਨਜ਼ਰੋਂ ਦੇਖਦੇ ਆਂ ਦੇਖੋ ਜੀ ਮੋਰਚਾ ਲੱਗਾ ਚੰਡੀਗੜ੍ਹ ਸਾਰੇ ਸਿੱਖ ਚਾਹੁੰਦੇ ਆਂ ਵੀ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਉਹਨਾਂ ਦੀ ਵੀ ਬੰਦ ਕਲਾਸੀ ਹੋਣੀ ਚਾਹੀਦੀ ਆ ਜਿਨ੍ਹਾਂ ਤੇ ਨਜਾਇਜ਼ ਪਰਚੇ ਪਾ ਕੇ ਬਿਨਾਂ ਕਸੂਰ ਤੋਂ ਕੈਦ ਕੀਤੇ ਆ ਉਹ ਵੀ ਸਰਕਾਰ ਨੂੰ ਛਡਣੇ ਚਾਹੁੰਦੇ ਆਂ ਕਾਣਿਆਂ ਦੇ ਪਿੰਜਰ ਬਣੇਦਾ ਵੀ ਉਹਦੇ ਚ ਵੀ ਬੰਦੇ ਨਹੀਂ ਦਿੰਦੀ ਹੁੰਦੀ ਤੇ ਇਹਨਾਂ ਦਾ ਸਪੂਰਕੀ ਆ ਸਜ਼ਾਵਾਂ ਨਾਲ ਉਹਨਾਂ ਦੀਆਂ ਪੂਰੀਆਂ ਹੋਈਆਂ ਛੱਡਨੇ ਚਾਹੀਦੇ ਆ ਸਰਕਾਰ ਨੂੰ ਨਹੀਂ ਤੇ ਆਉਣ ਵਾਲੇ ਸਮੇਂ 'ਚ ਜੇ ਵੀ ਕੋਈ ਇਲੈਕਸ਼ਨ ਜਿੱਤਦੇ ਆ ਤੇ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਵੱਡੀ ਤਰ੍ਹਾਂ ਪੰਜਾਬ ਦੇ ਲੋਕਾਂ ਨੇ ਇਹਨਾਂ ਮਸਲਿਆਂ ਦੇ ਉੱਤੇ ਸਿਰ ਜੋੜ ਕੇ ਬਹਿਣਗੇ ਜਦੋਂ ਸਿਰ ਜੋੜ ਕੇ ਲੋਕ ਬਹਿਗੇ ਉਦੋਂ ਸਾਫਤ ਸਿੱਟੇ ਵੀ ਨਿਕਲਣਗੇ ਧੰਨਵਾਦ ਜਿਉਂਦੇ ਰਹੋ ਕਰੋ ਵੀਡੀਓ ਸ਼ੇਅਰ ਕਰਵਾਜਿ ਦੀ ਚੈਨਲ ਕਰੋ ਸਬਸਕ੍ਰਾਈਬ ਜੀ